ਸਾਡੇ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਮਹਿਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ ਯੋਧ ਨਸ਼ਾ ਵਿਰੋਧ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਵੀ ਨਸ਼ੇ ਤਸਕਰਾਂ ਦੇ ਖਿਲਾਫ ਅਸੀਂ ਵੱਧ ਤੋਂ ਵੱਧ ਤੇ ਸਖਤ ਐਕਸ਼ਨ ਲੈਣਾ ਹੈ ਜਿਸ ਦੇ ਚੱਲਦੇ ਹੁਣ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਿਟੀ ਫਿਰੋਜ਼ਪੁਰ ਦੇ ਵਿੱਚ 292 ਨੰਬਰ ਪਰਚਾ ਦਰਜ ਕਰਕੇ ਸੀਆਈਏ ਵੱਲੋਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਮੋਹਿਤ ਸਚਦੇਵਾ ਅਤੇ ਜਗਸੀਰ ਸਿੰਘ ਉਰਫ ਜੱਗੂ ਤੇ ਪੁੱਤਰ ਕਲਵਾਨ ਸਿੰਘ ਵਾਸੀ ਸਨੂਆ ਵਾਲੀ ਬਸਤੀ ਚਾਰੇ ਵਾਲਾ ਖੂਜ ਫੋਜ ਪਚੈਤ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 412 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ ਰੰਗ ਕਾਲਾ ਇਹ ਇਹ ਬਰਾਮਦ ਹੋਏ ਆ ਤੇ ਇਹ ਇਹਨਾਂ ਤੋਂ ਹੋਰ ਵੀ ਪੁਛਕਿਸ ਚੱਲ ਰਹੀ ਹੈ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜੋ ਵੀ ਹੋਰ ਨਾਮ ਆਉਣਗੇ ਉਹਨਾਂ ਤੇ ਵੀ ਆਉਣ ਦਿਨਾਂ ਵਿੱਚ ਕਾਰਵਾਈ ਕੀਤੀ ਜਾਊਗੀ ਥੈਂਕ ਯੂ ਇਹ ਕੋ ਮਾਮਲਾ ਅਸੀਂ ਰੋਇੰਦਰ ਕੀ ਮਾਮਲਾ ਅਜਾ ਤੱਕ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਬੋਚਿਆ ਜੀ ਸਾਡੇ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੀ ਮਹਿਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ ਜਯੋਤ ਨਸ਼ਾ ਵਿਰੋਧ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਵੀ ਨਸ਼ੇ ਤਸਕਰਾਂ ਦੇ ਖਿਲਾਫ ਅਸੀਂ ਵੱਧ ਤੋਂ ਵੱਧ ਤੇ ਸਖਤ ਐਕਸ਼ਨ ਲੈਣਾ ਹੈ ਜਿਸ ਦੇ ਚੱਲਦੇ ਹੁਣ ਬੜੀ ਵਧੀਆ ਸਫਲਤਾ ਹਾਸਲ ਹੋਈ ਜਦੋਂ ਸਿਟੀ ਫਰੋਜ਼ਪੁਰ ਦੇ ਵਿੱਚ 292 ਨੰਬਰ ਪਰਚਾ ਦਰਜ ਕਰਕੇ ਸੀਆਈਏ ਵੱਲੋਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਵਿੱਚ ਮੋਹਿਤ ਸੱਚਦੇਵਾ ਅਤੇ ਜਗਸੀਰ ਸਿੰਘ ਉਰਫ ਜੱਗੂ ਤੇ ਪੁੱਤਰ ਕਲਵੰਤ ਸਿੰਘ ਵਾਸੀ ਸਨੂਆ ਵਾਲੀ ਬਸਤੀ ਚਬਾਰੇ ਵਾਲਾ ਖੂ ਫਰੋਜ਼ ਪੰਚਾਇਤ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 1 ਕਿਲੋ 412 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ ਰੰਗ ਕਾਲਾ ਇਹ ਇਹ ਬਰਾਮਦ ਹੋਏ ਆ ਤੇ ਇਹ ਇਹਨਾਂ ਤੋਂ ਹੋਰ ਵੀ ਪਿਛਕਿਸ ਚੱਲ ਰਹੀ ਹੈ ਜਿਹੜੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਜੋ ਵੀ ਹੋਰ ਨਾਮ ਆਉਣਗੇ ਉਹਨਾਂ ਤੇ ਵੀ ਆਉਣੇ ਦਿਨਾਂ ਵਿੱਚ ਕਾਰਵਾਈ ਕੀਤੀ ਜਾਊਗੀ ਥੈਂਕ ਯੂ